ਭੁੰਨਿਆ ਹੋਇਆ ਲਸਣ ਖਾਣ ਦੇ ਨਾਲ ਸਰੀਰਕ ਕਮਜ਼ੋਰੀ ਦੂਰ ਹੁੰਦੀ ਹੈ। ਨੰਬਰ ਦੋ, ਰਾਤ ਨੂੰ ਕਾਲੇ ਛੋਲੇ ਭਿਉਂ ਕੇ ਰੱਖੋ, ਸਵੇਰੇ ਉਸ ਨੂੰ ਖਾਣ ਦੇ ਨਾਲ ਵਜ਼ਨ ਤੇਜ਼ੀ ਨਾਲ ਵੱਧਦਾ ਹੈ। ਨੰਬਰ ਤਿੰਨ, ਗੂੰਦ ਖਾਣ ਦੇ ਨਾਲ ਜੋੜਾਂ ਦੇ ਦਰਦਾਂ ਅਤੇ ਕਮਰ ਦੇ ਦਰਦ ਤੋਂ ਰਾਹਤ ਮਿਲਦੀ ਹੈ। ਨੰਬਰ ਚਾਰ, ਵਜ਼ਨ ਘੱਟ ਕਰਨ ਦੇ ਲਈ ਸਵੇਰੇ ਖਾਲੀ ਪੇਟ ਲੱਸੀ ਪੀਣੀ ਚਾਹੀਦੀ ਹੈ। ਨੰਬਰ ਪੰਜ, ਪਾਲਕ ਖਾਣ ਦੇ ਨਾਲ ਐਸਿਡਿਟੀ ਦੀ ਸਮੱਸਿਆ ਖਤਮ ਹੁੰਦੀ ਹੈ। ਨੰਬਰ ਛੇ, ਸੀਤਾਫਲ ਖਾਣ ਦੇ ਨਾਲ ਚਮੜੀ ਦੇ ਉੱਪਰ ਚਮਕ ਆਉਂਦੀ ਹੈ। ਨੰਬਰ ਸੱਤ, ਬਰੋਕਲੀ ਅੱਖਾਂ ਦੇ ਲਈ ਕਾਫੀ ਲਾਹੇਵੰਦ ਹੁੰਦੀ ਹੈ। ਨੰਬਰ ਅੱਠ, ਸਵੇਰੇ ਚਾਰ ਖਜੂਰ ਖਾਣ ਦੇ ਨਾਲ ਕਮਜ਼ੋਰੀ ਦੂਰ ਹੁੰਦੀ ਹੈ। ਨੰਬਰ ਨੌ, ਬੱਕਰੀ ਦੇ ਦੁੱਧ ਦੇ ਨਾਲ ਬਦਾਮ ਖਾਣ ਦੇ ਨਾਲ ਯਾਦਾਸ਼ਤ ਤੇਜ਼ ਹੁੰਦੀ ਹੈ। ਨੰਬਰ ਦਸ, ਟਮਾਟਰ ਦੇ ਉੱਤੇ ਨਮਕ ਪਾ ਕੇ ਚਿਹਰੇ ਦੇ ਉੱਪਰ ਰਗੜਨ ਨਾਲ ਸਾਡੇ ਚਿਹਰੇ ਦੇ ਉੱਪਰ ਨਿਖਾਰ ਆਉਂਦਾ ਹੈ, ਚਿਹਰਾ ਸਾਫ਼ ਹੁੰਦਾ ਹੈ। ਨੰਬਰ ਬਾਰਾਂ, ਗੁੜ ਖਾਣ ਦੇ ਨਾਲ ਸਾਡਾ ਖੂਨ ਸਾਫ਼ ਹੁੰਦਾ ਹੈ। ਨੰਬਰ ਤੇਰਾਂ, ਚੀਨੀ, ਚਾਹ ਤੇ ਖੰਡ ਸਾਡੇ ਸਰੀਰ ਦੇ ਲਈ ਇੱਕ ਸਿਗਰਟ ਜਿੰਨੀ ਹਾਨੀਕਾਰਕ ਹੁੰਦੀ ਹੈ, ਇਹਨਾਂ ਨੂੰ ਨਹੀਂ ਵਰਤਣਾ ਚਾਹੀਦਾ। ਧਿਆਨ ਰਹੋ ਗੱਲਾਂ।